ਇਹ ਪਿਛਲੇ 25 ਅਗਸਤ ਤੋਂ ਨਿਰੰਤਰ ਸੇਵਾ, ਸਾਡੇ ਸਟੋਰ ਇੱਕ ਇੱਥੇ ਬਣਿਆ, ਇੱਕ ਡੇਰਾ ਪਠਾਣਾ, ਨਿਰੰਤਰ ਸੇਵਾ ਚੱਲ ਰਹੀ ਹੈ। ਇਹ ਜਿੰਨੇ 40-50 ਪਿੰਡ ਆ ਅੱਗੇ, ਇਹ ਇੱਥੋਂ ਲੰਗਰ ਦੀ ਸੇਵਾ ਲੋਕੀ ਪਵਾ ਕੇ ਵੀ ਲੈ ਜਾਂਦੇ ਆ, ਅਸੀਂ ਸਪਲਾਈ ਵੀ ਕਰ ਦਿੰਦੇ ਹਾਂ। ਲੰਗਰ ਤੋਂ ਇਲਾਵਾ ਅਸੀਂ ਮੈਡੀਕਲ ਕਿੱਟਾਂ, ਦਵਾਈਆਂ, ਮੱਲੋਵਾਲ ਕੈਂਪ ਲਾਇਆ ਡਾਕਟਰਸ ਦਾ, ਉਹ ਜਿਹੜੀ ਰਿਕਮੈਂਡ ਕਰਦੇ ਅਸੀਂ ਇੱਥੇ ਦਵਾਈਆਂ ਦੀ ਸਪਲਾਈ ਪਿੱਛੇ ਰੱਖੀ ਹੋਈ ਹੈ।
ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਨਾਲ ਜੁੜ ਚੁੱਕੇ ਹੋ ਤੁਸੀਂ। ਮੈਂ ਪ੍ਰਦੀਪ ਅਰੋੜਾ ਇਸ ਸਮੇਂ ਅਜਨਾਲਾ ਦੇ ਵਿੱਚ ਮੌਜੂਦ ਆ ਔਰ ਤੁਹਾਡੇ ਨਾਲ ਜਿਹੜੀਆਂ ਨੇ ਉਹ ਗਰਾਊਂਡ ਜ਼ੀਰੋ ਤੋਂ ਤਸਵੀਰਾਂ ਸਾਂਝੀਆਂ ਕਰਾਂਗੇ। ਅਜਨਾਲਾ ਦੇ ਵਿੱਚ ਇਸ ਸਮੇਂ ਸਾਡੀ ਜਿਹੜੀ ਸੱਕੀ ਨਾਲਾ, ਉੱਥੇ ਸਾਡੀ ਮੌਜੂਦਗੀ ਹੈ। ਤਸਵੀਰਾਂ ਤੁਹਾਨੂੰ ਅਸੀਂ ਜਿਹੜੀਆਂ ਨੇ ਉਹ ਸੱਕੀ ਨਾਲਾ ਦੀਆਂ ਦਿਖਾਉਂਦੇ ਆ। ਅੱਜ ਜਿਹੜਾ ਪਾਣੀ ਆ ਉਹ ਬਿਲਕੁਲ ਘਟ ਚੁੱਕਾ ਹੈ। ਜੇਕਰ ਗੱਲ ਅੱਜ ਤੋਂ 10 ਦਿਨ ਪਹਿਲਾਂ ਦੀ ਕੀਤੀ ਜਾਵੇ ਤਾਂ ਇੱਥੇ ਜਿਹੜਾ ਪਾਣੀ ਸੀ ਉਹ ਬਹੁਤ ਜ਼ਿਆਦਾ ਉੱਚਾ ਸੀ, ਜੋ ਕਿ ਅਜਨਾਲਾ ਸ਼ਹਿਰ ਦੇ ਅੰਦਰ ਵੀ ਦਾਖਲ ਹੋਇਆ ਹੈ, ਜਿਸ ਤੋਂ ਬਾਅਦ ਅਜਨਾਲਾ ਦੇ ਵੀ ਕਰੀਬ ਜਿਹੜੇ 20% ਜਿਹੜੇ ਪਿੰਡ, 20% ਜਿਹੜਾ ਏਰੀਆ ਸੀ ਉਹ ਪ੍ਰਭਾਵਿਤ ਹੋ ਚੁੱਕਾ ਸੀ ਅਤੇ ਜਿਹੜਾ ਅਜਨਾਲਾ ਦਾ ਸੀਵਰੇਜ ਪਲਾਂਟ ਹੈਗਾ ਆ ਉਹ ਵੀ ਜਿਹੜਾ ਆ ਕਿਤੇ ਨਾ ਕਿਤੇ ਇਸ ਪਾਣੀ ਦੀ ਚਪੇਟ ਦੇ ਵਿੱਚ ਆ ਗਿਆ ਸੀ। ਜੇਕਰ ਕੱਲ੍ਹ ਤੱਕ ਦੇ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਜੋ ਸਾਡੇ ਕੋਲ ਜਾਣਕਾਰੀ ਸੀ, ਤਕਰੀਬਨ 67,000 ਏਕੜ ਜਿਹੜੀ ਜ਼ਮੀਨ ਹੈਗੀ ਆ ਉਹ ਅੰਮ੍ਰਿਤਸਰ ਜ਼ਿਲ੍ਹੇ ਦੀ ਜਿਹੜੀ ਆ ਉਹ ਖਰਾਬ ਹੋ ਚੁੱਕੀ ਹੈ ਅਤੇ ਜਿਹੜੇ 54 ਦੁਧਾਰੂ ਪਸ਼ੂ ਨੇ ਉਹਨਾਂ ਦੀ ਮੌਤ ਹੋ ਚੁੱਕੀ ਹੈ ਅਤੇ ਜਿਹੜੇ 570 ਘਰ ਸੀ ਉਹ ਜਿਹੜੇ ਆ ਉਹਨਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਵਿੱਚੋਂ 100 ਜਿਹੜੇ 34 ਘਰ ਸੀ ਉਹ ਪੂਰੇ ਤਰੀਕੇ ਨਾਲ ਜਿਹੜੇ ਡੈਮੇਜ ਹੋ ਜਾਂਦੇ ਨੇ। ਦੱਸ ਦਈਏ ਕਿ ਜਿਸ ਤਰ੍ਹਾਂ ਕਿ ਅਜਨਾਲਾ ਦਾ ਪਿੰਡ ਜਿਹੜਾ ਘੋਨੇਵਾਲ ਸੀ, ਉਸ ਤੋਂ ਜਦੋਂ ਉਸ ਦੇ ਬੰਨ੍ਹ ਟੁੱਟਦੇ ਨੇ, ਜਦੋਂ ਧੁੱਸੀ ਬੰਨ੍ਹ ਟੁੱਟਦੇ ਨੇ, ਤਾਂ ਉਸ ਤੋਂ ਬਾਅਦ ਜਿਹੜਾ ਅਜਨਾਲਾ ਦੇ ਰਸਤੇ ਦੇ ਵਿੱਚ ਜਿੰਨੇ ਵੀ ਪਿੰਡ ਹੁੰਦੇ ਨੇ ਉਹ ਪ੍ਰਭਾਵਿਤ ਹੁੰਦੇ ਨੇ। ਹਜ਼ਾਰਾਂ ਏਕੜ ਜਿਹੜੀ ਜ਼ਮੀਨ ਹੈ ਉਹ ਜਿਹੜੀ ਖਰਾਬ ਹੋ ਜਾਂਦੀ ਹੈ, ਤਾਂ ਜਿਹੜੇ ਲੋਕ ਨੇ ਉਹ ਘਰ ਦੇ ਵਿੱਚ ਉਹਨਾਂ ਨੂੰ ਨਿਕਲਣ ਦਾ ਸਮਾਂ ਵੀ ਨਹੀਂ ਮਿਲਦਾ, ਤਾਂ ਹਾਲਾਤ ਬਦ ਤੋਂ ਬਦਤਰ ਹੋ ਜਾਂਦੇ ਨੇ। ਲੋਕ, ਜਿਹੜਾ ਕਿਸਾਨ ਲੋਕਾਂ ਦੇ ਲਈ ਅਨਾਜ ਪੈਦਾ ਕਰਦਾ, ਉਹ ਕਿਸਾਨ ਜਿਹੜਾ ਆ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਉਡੀਕ ਕਰਦਾ ਆ, ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੀ ਉਡੀਕ ਕਰਦਾ ਆ। ਪਰ ਜਿਹੜੇ ਸਾਡੇ ਪੰਜਾਬੀ ਨੇ, ਪੰਜਾਬੀਆਂ ਵੱਲੋਂ ਜਿਹੜਾ ਆ ਉਹ ਮੋਰਚਾ ਖੋਲ੍ਹ ਦਿੱਤਾ ਜਾਂਦਾ ਆ। ਪੰਜਾਬੀਆਂ ਵੱਲੋਂ ਨੌਨ ਸਟਾਪ ਕਹਿ ਸਕਦੇ ਆ ਕਿ ਟਰਾਲੀਆਂ, ਗੱਡੀਆਂ ਦੇ ਵਿੱਚ ਜਿਹੜਾ ਸਮਾਨ ਭਰ ਭਰ ਕੇ ਜਿਹੜੀ ਰਾਹਤ ਸਮੱਗਰੀ ਆ ਉਹ ਲੋਕਾਂ ਤੱਕ ਜਿਹੜੀ ਆ ਪਹੁੰਚਾਈ ਜਾਂਦੀ ਹੈ। ਤਸਵੀਰਾਂ ਜਿਹੜੀਆਂ ਨੇ ਉਹ ਅਸੀਂ ਤੁਹਾਡੇ ਨਾਲ ਸੱਕੀ ਨਾਲਾ ਦੀਆਂ ਜਿਹੜੀਆਂ ਨੇ ਸਾਂਝੀਆਂ ਕਰ ਰਹੇ ਹਾਂ। ਤਾਂ ਦੱਸ ਦਈਏ ਕਿ ਇੱਥੇ ਜਿਹੜਾ ਅਜਨਾਲਾ ਦੇ ਵਿੱਚ ਵਿਧਾਇਕ ਧਾਲੀਵਾਲ ਵੱਲੋਂ ਵੀ ਜਿਹੜਾ ਆ ਪ੍ਰਸ਼ਾਸਨ ਨੂੰ ਨਾਲ ਲੈ ਕੇ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚਦੇ ਨੇ, ਰਾਹਤ ਸਮੱਗਰੀ ਜਿਹੜੀ ਪਹੁੰਚਾਈ ਜਾਂਦੀ ਆ। ਸ਼੍ਰੋਮਣੀ akali dal ਦੇ ਹਲਕਾ ਇੰਚਾਰਜ ਜੋਧ ਸਿੰਘ ਸਮਰਾ ਪਹੁੰਚਦੇ ਨੇ, ਭਾਰਤੀ ਜਨਤਾ ਪਾਰਟੀ ਦੇ ਦਿਹਾਤੀ ਪ੍ਰਧਾਨ ਅਤੇ ਸਾਬਕਾ ਵਿਧਾਇਕ ਬੋਨੀ ਅਮਰਪਾਲ ਸਿੰਘ ਅਜਨਾਲਾ ਜਿਹੜਾ ਉਹ ਵੀ ਆਪਣੀ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੇ ਨਾਲ, ਆਪਣੀ ਹਾਈ ਕਮਾਂਡ ਦੇ ਨਾਲ ਜਿਹੜਾ ਉਹ ਅਜਨਾਲਾ ਪਹੁੰਚਦੇ ਆ, ਜਾਂ ਪੰਜਾਬ ਦੇ ਜਿੰਨੇ ਵੀ ਵੱਡੇ ਜਾਂ ਕੇਂਦਰੀ ਮਿਨਿਸਟਰ ਤੱਕ ਜਿਹੜੇ ਨੇ ਉਹ ਅਜਨਾਲਾ ਦੇ ਘੋਨੇਵਾਲ ਵਿਖੇ ਜਿਹੜਾ ਪਹੁੰਚਦੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਅਜਨਾਲਾ ਦਾ ਸੱਕੀ ਨਾਲਾ ਆ, ਇਸ ਦੇ ਵਿੱਚ ਜਿਹੜਾ ਆ ਉਹ ਪੰਜਾਬ ਨਹੀਂ ਹਰਿਆਣਾ, ਜਿਸ ਤਰ੍ਹਾਂ ਹਿਮਾਚਲ ਦੇ ਵਿੱਚ, ਹਿਮਾਚਲ ਜਾਂ ਜੰਮੂ ਕਸ਼ਮੀਰ ਦੇ ਵਿੱਚੋਂ ਵੀ ਜਿਹੜੇ ਉਹ ਜਾਨਵਰ ਇੱਥੇ ਰੁੜ ਕੇ ਆਏ ਨੇ, ਜਿਹੜੇ ਸੱਪ ਸੀ ਜਾਂ ਜਿਹੜੇ ਹੋਰ ਪਸ਼ੂ ਹੈਗੇ ਨੇ ਉਹ ਵੀ ਇੱਥੇ ਰੁੜ ਕੇ ਆਏ ਸੀ। ਅਤੇ ਦੱਸ ਦਈਏ ਕਿ ਇਹ ਸੱਕੀ ਨਾਲੀ ਦਾ ਜਿਹੜਾ ਪਾਣੀ ਹੈਗਾ ਉਹ ਇਸ ਸਮੇਂ ਬਹੁਤ ਜ਼ਿਆਦਾ ਜ਼ਹਿਰੀਲਾ ਆ। ਇਹੀ ਪਾਣੀ ਜਿਹੜਾ ਲੋਕਾਂ ਦੇ ਘਰਾਂ ਦੇ ਅੰਦਰ ਵੀ ਗਿਆ ਔਰ ਇਸ ਪਾਣੀ ਦੇ ਵਿੱਚੋਂ ਹੁਣ ਜਿਹੜੀ ਆ ਉਹ ਬਦਬੂ ਵੀ ਆਉਣੀ ਸ਼ੁਰੂ ਹੋ ਚੁੱਕੀ ਆ, ਔਰ ਕਹਿ ਸਕਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਾਣੀ ਤੋਂ ਹੀ ਜਿਹੜੀਆਂ ਨੇ ਉਹ ਭਿਆਨਕ ਇਹ ਬਿਮਾਰੀਆਂ ਫੈਲਣ ਦਾ ਵੀ ਜਿਹੜਾ ਖਤਰਾ ਵੱਧ ਸਕਦਾ। ਸੋ ਭਾਈ ਸਾਹਿਬ ਵੀ ਮੌਜੂਦ ਨੇ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੋਂ ਪਿੱਛੇ ਚਲੇ ਜਾਈਏ, ਤਕਰੀਬਨ 10-12 ਦਿਨ ਪਿੱਛੇ ਚਲੇ ਜਾਈਏ ਤਾਂ ਇੱਥੇ ਹਾਲਾਤ ਜਿਹੜੇ ਬਹੁਤ ਜ਼ਿਆਦਾ ਖਰਾਬ ਸੀ, ਪਾਣੀ ਜਿਹੜਾ ਬਹੁਤ ਜ਼ਿਆਦਾ ਉੱਪਰ ਸੀ ਔਰ ਇੱਥੋਂ ਪਾਰ ਨਹੀਂ ਸੀ ਜਾਇਆ ਜਾਂਦਾ ਸੱਕੀ ਤੋਂ। ਅੱਜ ਦੇ ਜਿਹੜੇ ਹਾਲਾਤ ਨੇ, ਪਾਣੀ ਦਾ ਹੇਠਾਂ ਜ਼ਰੂਰ ਚਲਾ ਗਿਆ, ਪਰ ਹਾਲਾਤ ਲੋਕਾਂ ਦੇ ਜਿਹੜੇ ਨੇ ਉਹ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਨੇ।
ਪਹਿਲਾਂ ਤਾਂ ਜਿਹੜੀ ਹੜ੍ਹ ਨੇ ਮਾਰ ਕੀਤੀ ਆ, ਡੇਰਾ ਬਾਬਾ ਨਾਨਕ ਤੋਂ ਜਿੰਨੇ ਪਿੰਡ ਪਿੱਛੇ ਪੈਂਦੇ ਨੇ, ਘੋਨੇਵਾਲ ਦਾ ਜਿਹੜਾ ਬੰਨ੍ਹ ਟੁੱਟਾ ਆ, ਉਹ ਜਿਹੜਾ ਬੰਨ੍ਹ ਟੁੱਟ ਕੇ ਉਧਰ ਲੋਕਾਂ ਦਾ ਬੜਾ ਨੁਕਸਾਨ ਹੋਇਆ, ਪਿੱਛੇ ਪਿੰਡਾਂ ਦਾ ਬੜਾ ਨੁਕਸਾਨ ਹੋਇਆ। ਇੱਧਰ ਗੱਗੋਮਾਲ ਲਾ ਲਓ, ਅੱਬੂ ਸ਼ਹਿਰ, ਹੁਣ ਜੇ ਇੱਧਰ ਆ ਜਾਓ ਅਜਨਾਲਾ ਸ਼ਹਿਰ ਦੇ ਵਿੱਚ, ਤੇ ਲੋਕਾਂ ਨੂੰ ਹੱਲੇ ਪਤਾ ਨਹੀਂ ਲੱਗਣ ਦਿਆ ਅਸੀਂ ਕੀ ਕਰਨਾ। ਨੁਕਸਾਨ ਲੋਕਾਂ ਦਾ, ਫਸਲ ਜਿਹੜੀ ਮਾਰੀ ਗਈ ਆ ਬਹੁਤ ਪਾਣੀ ਦੇ ਨਾਲ, ਲੋਕਾਂ ਦੇ ਘਰ ਢੱਠ ਗਏ ਨੇ, ਲੋਕੀ ਅਵਾਚਾਰ ਬੈਠੇ ਨੇ, ਲੋਕੀ ਆਪਣੇ ਰਿਸ਼ਤੇਦਾਰਾਂ ਕੋਲ ਬੈਠੇ ਆ। ਫਿਰ ਵੀ ਮੈਂ ਚਾਹੁੰਦਾ ਆ ਕਿ ਇਹ ਜਿਹੜਾ ਬੰਨ ਟੁੱਟਣੇ ਜਾਂ ਕਰਨੇ ਸਰਕਾਰ ਦਾ ਕੰਮ ਹੀ, ਇਹ ਜਿਹੜੇ ਪਹਿਲਾਂ ਪ੍ਰਬੰਧ ਕੀਤੇ ਹੁੰਦੇ ਤੇ ਅੱਜ ਬੰਨ ਨਹੀਂ ਟੁੱਟਣੇ, ਅੱਜ ਲੋਕਾਂ ਦਾ ਨੁਕਸਾਨ ਨਹੀਂ ਹੋਣਾ, ਲੋਕੀ ਸੜਕਾਂ ਤੇ ਨਹੀਂ ਰੁਲਣੇ। ਅੱਜ ਫਿਰ ਵੀ ਮੈਂ ਧੰਨਵਾਦ ਕਰਦਾ ਆ ਸਾਰਿਆਂ ਦਾ ਕਿ ਇੱਕ ਦੂਜੇ ਦਾ ਸਾਥ ਦੇਂਦੇ ਆ।
ਪੰਜਾਬੀ ਪੰਜਾਬੀ ਦੇ ਨਾਲ ਖੜੇ ਆ ਕੇ।
ਅੱਜ ਪੰਜਾਬੀ ਪੰਜਾਬੀ ਦੇ ਨਾਲ ਖੜਾ ਆ। ਅੱਜ ਤੁਸੀਂ ਵੇਖ ਰਹੇ ਹੋ ਟਰੈਕਟਰ ਟਰਾਲੀਆਂ, ਗੁਰੂ ਕੇ ਲੰਗਰ ਵਰਤਾਏ ਜਾ ਰਹੇ ਨੇ, ਹਰ ਇੱਕ ਮਾਲ ਨੂੰ ਚਾਰਾ ਦਿੱਤਾ ਜਾ ਰਿਹਾ, ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਹਰ ਮੁਸਲਮਾਨ ਕੰਟਰੀ, ਈਸਾਈ ਧਰਮ ਕੋਈ ਵੀ ਆ, ਕਿਸੇ ਨੇ ਕਸਰ ਨਹੀਂ ਛੱਡੀ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਚਾਹੁੰਦਾ ਆ ਕਿ ਸਿੱਖ ਕੌਮ ਜਿਹੜੀ ਇਕੱਠੀ ਹੋਵੇ, ਇੱਕ ਦੂਜੇ ਦਾ ਸਾਥ ਦੇਵੇ। ਜਿਹੜਾ ਐਰਕਾ ਸਾਥ ਲੋਕਾਂ ਨੇ ਕੀਤਾ ਦਿੱਤਾ ਆ, ਇੰਨਾ ਸਰਕਾਰਾਂ ਨੇ ਸਾਥ ਨਹੀਂ ਦਿੱਤਾ। ਸੱਚੀ ਗੱਲ ਕਹਿ ਰਿਹਾ, ਐਰਕਾ ਸਰਕਾਰਾਂ ਨੇ ਸਾਥ ਨਹੀਂ ਦਿੱਤਾ ਜਿੰਨਾ ਸਿੱਖ ਕੌਮ ਨੇ ਸਾਥ ਦਿੱਤਾ ਹੈ।
ਨਹੀਂ, ਵਿਧਾਇਕਾਂ ਨੇ ਲੱਖ ਲੱਖ ਰੁਪਈਆ ਜਿਹੜੀ ਉਹਨਾਂ ਦੀ ਸੈਲਰੀ ਆ ਉਹਨਾਂ ਨੇ ਡੋਨੇਟ ਕਰਤੀ, ਦਾਨ ਕਰਤੀ।
ਹਾਂ, ਉਹ ਤੇ ਚਲੋ ਵੇਖੋ ਜੀ, ਟਾਈਮ ਤੇ ਆਉਣ ਤੇ ਪਤਾ ਲੱਗੂ ਕਿੱਦਾਂ ਦਾ ਟਾਈਮ ਆਉਂਦਾ ਕਿਸੇ ਤੇ। ਸਰਕਾਰ ਜਾਂ ਵਾਅਦੇ ਪੂਰੇ ਕਰਦੀ ਆ।
ਜਾਂ ਸਰਕਾਰ ਵਾਅਦੇ ਪੂਰੇ ਕਰਦੀ ਆ ਜਾਂ ਨਹੀਂ ਕਰਦੀ, ਇਹ ਸਰਕਾਰ ਦੀਆਂ ਕਹਿਣ ਦੀਆਂ ਗੱਲਾਂ ਆ। ਬਾਕੀ ਇੱਕ ਕਲਾਕਾਰਾਂ ਨੇ ਬੜਾ ਸਾਥ ਦਿੱਤਾ ਇੱਕ ਦੂਜੇ ਦਾ, ਇੱਕ ਦੂਜੇ ਦਾ ਹੱਥ ਫੜਿਆ ਆ। ਇੱਕ ਉਹਨਾਂ ਨੇ ਵਾਅਦੇ ਵੀ ਕੀਤੇ, ਕਿਸੇ ਨੇ 20 ਪਿੰਡ ਲੱਲੇ, ਕਿਸੇ ਨੇ 10 ਪਿੰਡ ਲੱਲੇ ਆ ਕਿ ਆਪਾਂ ਹਰ ਇੱਕ ਦੀ ਸਹਾਇਤਾ ਕਰਾਂਗੇ। ਜੇ ਆਪਾਂ ਆ ਜਾਈਏ ਸਿੱਖ ਕੌਮ ਵੱਲ, ਸਿੱਖ ਕੌਮ ਨੇ ਬੜਾ ਇੱਕ ਬਹੁਤ ਵੱਡਾ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੱਤਾ ਹੈ। ਨੁਕਸਾਨ ਲੋਕਾਂ ਦਾ ਬੜਾ ਆ, ਪਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਪੰਜਾਬੀਆਂ ਦਾ, ਸਾਰੇ ਹਰ ਇੱਕ ਦਾ, ਕਿ ਜਿਨ੍ਹਾਂ ਨੇ ਇੱਕ ਦੂਜੇ ਨਾਲ ਦੁੱਖ ਵੰਡਾਇਆ। ਪਰ ਸਰਕਾਰਾਂ ਦੇ ਹੱਥ ਖੜੇ ਹੋ ਗਏ ਐਰਕਾਂ। ਜਿਹੜਾ ਘੋਨੇਵਾਲ ਦਾ ਪੁਲ ਵੱਜਣ ਦੇ ਐਰਕਾਂ ਬੰਨ ਟੁੱਟਾ ਹੈ, ਉਹ ਬਾਬਾ ਸਤਨਾਮ ਸਿੰਘ ਜੀ ਗੁਰੂ ਬਾਗ ਵਾਲਿਆਂ ਉੱਥੇ ਨੇ ਮੋਰਚਾ ਲਾਇਆ, ਉਹਨਾਂ ਰਾਤ ਦਿਨ ਇੱਕ ਕੀਤੀ ਆ, ਉਹ ਉੱਥੇ ਬੰਨ ਜਿਹੜਾ ਬੰਨ ਰਹੇ ਆ, ਜਿਹੜਾ ਸਰਕਾਰਾਂ ਕੋਲ ਨਹੀਂ ਵੱਜਾ, ਉਹ ਗੁਰੂ ਬਾਗ ਵਾਲੀ ਸੰਗਤ ਜਿਹੜੀ ਲੋਕਾਂ ਨੇ ਇੱਕ ਸੰਯੋਗ ਦੇ ਨਾਲ ਵੱਜ ਰਿਹਾ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ, ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿਣਾ ਕੀ ਚਾਹੁੰਦੇ ਆ ਵੀ ਬਹੁਤ ਜ਼ਿਆਦਾ ਹੀ ਨੁਕਸਾਨ ਹੋ ਗਿਆ ਸਾਡਾ। ਸਾਡਾ ਇਸ ਬੰਨੇ ਦਾ ਸਾਡਾ ਪਿੰਡ ਕੋਟਲੀ ਆ, ਵਈਆਂ ਵਾਲ, ਕੋਟਲੀ, ਨੰਗਲ ਉਹ ਪਿੰਡ ਨੇ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਬਾਕੀ ਇੱਧਰੋਂ ਡੇਰੇ ਵੱਲੋਂ ਤੁਰ ਪੋ, ਗਿਣਤੀ ਪਿੰਡਾਂ ਦੀ ਕਰ ਲਓ। ਸਾਡਾ ਪਿੰਡ ਕੋਟਲੀ ਜੇ, ਚਾਰ ਚੁਫੇਰੇ ਉਹਦੇ ਚੱਲ ਕੇ ਵੇਖ ਲਓ। ਮੈਂ ਸਵੇਰੇ ਖੁਦ ਆਪਣੇ ਪਿੰਡ ਚੋਂ ਚੱਲ ਕੇ ਆਇਆ, ਹੁਣ ਇੰਨਾ ਨਾ ਪਾਣੀ ਜੇ ਉੱਥੇ, ਮੇਰੀਆਂ ਮੱਝਾਂ ਬੱਝੀਆਂ ਜੇ, ਬਾਹਰ ਮੇਰਾ ਡੇਰਾ ਜੇ ਆਹ ਚੱਕੀ ਦੇ ਕੰਢੇ ਤੇ ਜੇ। ਐ ਦੀ ਚੱਲੋ ਐ ਦੀ ਵਿਖਾ ਦੇਣਾ, ਉਹਦੀ ਚੱਲੋ ਉਹਦੀ ਵਿਖਾ ਦੇਣਾ। ਕੋਈ ਸਾਡੇ ਘਰ ਤੂੜੀ ਨਹੀਂ ਜੇ ਪਿੰਡ ਦੇ ਵਿੱਚ, ਕੋਈ ਕਿਸੇ ਦੇ ਡੰਗਰਾਂ ਵਾਲੀ ਚਾਰਾ ਨਹੀਂ ਜੇ ਹੈਗਾ। ਆਹ ਭਰਾ ਜਿਹੜੇ ਹਰਿਆਣੇ ਵੱਲੋਂ ਆਉਣ ਡਏ ਆ, ਕੋਈ ਸਾਡੇ ਘਰ ਚਾਰ ਸੁੱਟ ਜਾਂਦਾ ਜੇ, ਕੋਈ ਖਲ ਸੁੱਟ ਜਾਂਦਾ ਜੇ, ਕੋਈ ਸਾਡੇ ਘਰ ਇਹਦੀ ਆਪਣੇ ਚੋਕਰ ਦੀ ਬੋਰੀ ਸੁੱਟ ਜਾਂਦਾ ਜੇ। ਭਰਾਓ, ਇਹਦੇ ਨਾਲ ਗੁਜ਼ਾਰਾ ਕਰੋ।
ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖਿਆ ਕਿ ਜਿਹੜੇ ਲੋਕ ਨੇ ਉਹ ਦੱਸ ਰਹੇ ਨੇ ਕਿ ਜਦੋਂ ਹਾਲਾਤ ਜਿਹੜੇ ਨੇ ਬਦ ਤੋਂ ਬੱਤਰ ਹੁੰਦੇ ਨੇ, ਫਸਲਾਂ ਬਰਬਾਦ ਹੋ ਜਾਂਦੀਆਂ ਨੇ, ਜਿਹੜੇ ਘਰ ਨੇ ਉਹਨਾਂ ਦੇ ਵਿੱਚ ਤਰੇੜਾਂ ਆ ਜਾਂਦੀਆਂ ਨੇ, ਘਰ ਟੁੱਟ ਜਾਂਦੇ ਨੇ। ਪਰ ਇਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਹੁਣ ਰੋਜ਼ਾਨਾ ਦੀ ਤਰ੍ਹਾਂ ਜਿਹੜਾ ਆ ਲੋਕ ਆਪਣੇ ਕੰਮਾਂ ਨੂੰ ਵੀ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਜਿਹੜੇ ਲੋਕ ਨੇ ਹਲੇ ਵੀ ਬਾਹਰੋਂ ਮਦਦ ਕਰਨ ਲਈ ਪਹੁੰਚ ਰਹੇ ਨੇ, ਕਿਉਂਕਿ ਜੇਕਰ ਅੱਜ ਤੋਂ ਹਫਤਾ 10 ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਇੱਥੇ ਨੌਨ ਸਟਾਪ ਜਿਹੜੀਆਂ ਟਰਾਲੀਆਂ, ਗੱਡੀਆਂ ਰਾਹਤ ਸਮੱਗਰੀ ਲੈ ਕੇ ਪਹੁੰਚਦੀਆਂ ਸਨ। ਪਰ ਅੱਜ ਦੇ ਹਾਲਾਤ ਇਹ ਆ ਕਿ ਰਾਹਤ ਸਮੱਗਰੀ ਜਿਹੜੀ ਆ, ਕਿਉਂਕਿ ਲੋਕਾਂ ਵੱਲੋਂ ਅਪੀਲ ਵੀ ਕੀਤੀ ਗਈ ਸੀ ਕਿ ਲੋਕਾਂ ਦੇ ਘਰਾਂ ਤੱਕ ਜਿਹੜਾ ਆ ਉਹ ਬਹੁਤ ਜ਼ਿਆਦਾ ਸਮਾਨ ਪਹੁੰਚ ਚੁੱਕਾ ਆ। ਹੁਣ ਤੋਂ 15 ਦਿਨ ਬਾਅਦ ਜਾਂ 20 ਦਿਨ ਬਾਅਦ ਜਿਹੜਾ ਆ ਉਹ ਸਮਾਨ ਦੀ ਜ਼ਰੂਰਤ ਵੀ ਪਏਗੀ ਅਤੇ ਜਿਹੜੀ ਰਾਹਤ ਸਮੱਗਰੀ ਆ ਉਸ ਦੀ ਵੀ ਜ਼ਰੂਰਤ ਪਏਗੀ, ਕਿਉਂਕਿ ਜਿਹੜੇ ਮਕਾਨ ਟੁੱਟ ਚੁੱਕੇ ਨੇ ਉਹਨਾਂ ਦੀ ਜਿਹੜੀ ਆ ਉਹ ਪਛਾਣ ਕੀਤੀ ਜਾਵੇਗੀ ਕਿਹੜੇ ਕਿਹੜੇ ਘਰ ਦਾ ਨੁਕਸਾਨ ਹੋਇਆ, ਤਾਂ ਫਿਰ ਉਸ ਘਰ ਤੱਕ ਜਿਹੜੀ ਆ ਉਹ ਮਦਦ ਪਹੁੰਚੇਗੀ। ਸੋ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਉਹ ਦਿਖਾ ਦਿੰਦੇ ਆ ਕਿ ਹਲੇ ਵੀ ਜਿਹੜਾ ਇੱਥੇ ਲੰਗਰ ਲਗਾਤਾਰ ਜਾਰੀ ਨੇ, ਲੰਗਰਾਂ ਦੀ ਇੱਥੇ ਕੋਈ ਘਾਟ ਨਹੀਂ ਹੈਗੀ। ਜਿਹੜਾ ਤੁਹਾਨੂੰ ਦੱਸ ਦਈਏ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਲੰਗਰ ਜਿਹੜਾ ਲਗਾਤਾਰ ਚੱਲ ਰਿਹਾ, ਇਹਨਾਂ ਵੱਲੋਂ ਵੀ ਜਿਹੜੀ ਉਹ ਸੇਵਾ ਕੀਤੀ ਜਾ ਰਹੀ ਹੈ। ਸੰਗਤ ਵੱਲੋਂ ਆ ਕੇ ਇੱਥੇ ਜਿਹੜਾ ਲੰਗਰ ਆ ਉਹ ਛਕਿਆ ਜਾ ਰਿਹਾ। ਸੋ ਲੰਗਰ ਦੀ ਘਾਟ ਨਹੀਂ ਹੈ, ਦਵਾਈਆਂ ਦੀ ਘਾਟ ਨਹੀਂ ਹੈਗੀ। ਸੋ ਸਾਡੇ ਨਾਲ ਇੱਥੇ ਜਿਹੜੇ ਸੇਵਾ ਨਿਭਾ ਰਹੇ ਨੇ ਵੀ ਮੌਜੂਦ ਨੇ। ਹਾਂਜੀ ਭਾਈ ਸਾਹਿਬ, ਲੰਮੀ ਸੇਵਾ ਕਰ ਰਹੇ ਹੋ, ਸਾਰੇ ਸੇਵਾ ਕਰ ਰਹੇ ਹੋ, ਤੁਸੀਂ ਵੀ ਸੇਵਾ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ Harbhupinder Singh Nanda, retired IAS, commissioner Jalandhar division. ਇਹ ਸੇਵਾ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਪ੍ਰੈਜ਼ੀਡੈਂਟ, ਸਰਦਾਰ ਕਾਹਲੋਂ ਜੀ ਸੈਕਟਰੀ ਸਾਹਿਬ ਦੀ ਰਹਿਨੁਮਾਈ ਨਾਲ ਚੱਲ ਰਹੀ ਹੈ।
ਜੀ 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 ਜੀ
ਇਹ ਪਿਛਲੇ 25 ਅਗਸਤ ਤੋਂ ਨਿਰੰਤਰ ਸੇਵਾ ਸਾਡੇ ਸਟੋਰ ਇੱਕ ਇੱਥੇ ਬਣਿਆ, ਇੱਕ ਡੇਰਾ ਪਠਾਣਾ, ਨਿਰੰਤਰ ਸੇਵਾ ਚੱਲ ਰਹੀ ਹੈ। ਇਹ ਜਿੰਨੇ 40-50 ਪਿੰਡ ਆ ਅੱਗੇ, ਇਹ ਇੱਥੋਂ ਲੰਗਰ ਦੀ ਸੇਵਾ ਲੋਕੀ ਪਵਾ ਕੇ ਵੀ ਲੈ ਜਾਂਦੇ ਆ, ਅਸੀਂ ਸਪਲਾਈ ਵੀ ਕਰ ਦਿੰਦੇ ਹਾਂ। ਲੰਗਰ ਤੋਂ ਇਲਾਵਾ ਅਸੀਂ ਮੈਡੀਕਲ ਕਿੱਟਾਂ, ਦਵਾਈਆਂ, ਮੱਲੋਵਾਲ ਕੈਂਪ ਲਾਇਆ ਡਾਕਟਰਸ ਦਾ, ਉਹ ਜਿਹੜੀ ਰਿਕਮੈਂਡ ਕਰਦੇ ਅਸੀਂ ਇੱਥੇ ਦਵਾਈਆਂ ਦੀ ਸਪਲਾਈ ਪਿੱਛੇ ਰੱਖੀ ਹੋਈ ਹੈ। ਇਹ ਸੇਵਾ ਹਾਲੇ ਕੋਈ ਪਤਾ ਨਹੀਂ ਕਿੰਨੇ ਦਿਨ ਹੋਰ ਚੱਲੇਗੀ। ਜਿੰਨਾ ਚਿਰ ਕੱਲ੍ਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿੱਟਾਂ ਬਣਾ ਕੇ ਅਗਲੇ ਪਿੰਡਾਂ ਜਿੱਥੇ ਪਾਣੀ ਆਇਆ ਉਹ ਘਰੋਂ ਘਰੀ ਜਾ ਕੇ ਦੇਵਾਂਗੇ। ਤਰਪਾਲਾਂ ਵੀ ਸਾਡੇ ਕੋਲ ਹੈਗੀਆਂ, ਜਿਨ੍ਹਾਂ ਦੇ ਕੱਚੇ ਮਕਾਨ ਹੈ, ਬਾਲੇ ਪਏ ਆ, ਲੈਂਟਰ ਵਾਲੇ ਨਹੀਂ ਦੂਜੇ, ਘਰੋਂ ਘਰੀ ਜਾ ਕੇ ਅਸੀਂ ਗੁਰਦੁਆਰੇ ਦੇ ਭਾਈ ਜੀ ਨੂੰ ਨਾਲ ਲੈ ਕੇ ਉਹ ਅਸੀਂ ਸੇਵਾ ਵੀ ਕਰ ਰਹੇ ਹਾਂ। ਸੋ ਇਹ ਸੇਵਾ ਦਿੱਲੀ ਦੀ ਸੰਗਤ ਵੱਲੋਂ ਭੇਜਿਆ ਗਿਆ ਰਾਸ਼ਨ ਤਕਰੀਬਨ 50 ਤੋਂ ਉੱਤੇ ਟਰੱਕ ਦਿੱਲੀ ਤੋਂ ਆ ਚੁੱਕੇ ਹੁਣ ਤੱਕ। ਇਹ ਨਿਰੰਤਰ ਟਰੱਕ ਇੱਕ ਅੱਧਾ ਦਿਨ ਛੱਡ ਕੇ ਇੱਕ ਦੋ ਆ ਜਾਂਦੇ। ਇਹ ਲੰਗਰ ਸਾਡਾ ਸਵੇਰੇ 10:30 ਵਜੇ ਤੋਂ ਸ਼ੁਰੂ ਹੋ ਕੇ 5 ਵਜੇ ਤੱਕ, ਉਸ ਤੋਂ ਬਾਅਦ ਚਾਹ ਦੀ ਸੇਵਾ, ਨਾਲੋਂ ਨਾਲ ਮੈਡੀਕਲ ਦਾ ਕੈਂਪ, ਦਵਾਈਆਂ ਦੀ ਸਪਲਾਈ ਘਰੋਂ ਘਰੀ, ਜਿਹੜੀਆਂ ਚੀਜ਼ਾਂ ਰਾਸ਼ਨ ਜਾਂ ਜਿਹੜੀਆਂ ਚੀਜ਼ਾਂ ਚਾਹੀਦੀਆਂ ਲੋਕਾਂ ਨੂੰ ਪਿੰਡਾਂ ਦੀ ਡਿਮਾਂਡ ਦੇ। ਮੈਂ ਖੁਦ ਇੱਥੇ SDM 1994 ਚ ਰਿਹਾ ਅਜਨਾਲੇ, ਮੈਂ SDM ਬਾਬਾ ਬਕਾਲਾ ਵੀ ਰਿਹਾ, ADC Amritsar ਰਿਹਾ, DC Moga ਰਿਹਾ। ਮੈਂ ਫ੍ਰੀ ਸੇਵਾ ਕਰਦਾ, ਮੈਂ ਕੋਈ ਪੈਸੇ ਨਹੀਂ ਲੈਂਦਾ। ਮੈਂ ਇਹਨਾਂ ਦਾ ਲੋਕਲ ਚੇਅਰਮੈਨ ਆ ਦਿੱਲੀ, ਇਹ SGPC ਨਹੀਂ ਹੈ, ਦਿੱਲੀ ਸਿੱਖ ਗੁਰਦੁਆਰਾ ਕਮੇਟੀ।
ਜੀ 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 ਬਿਲਕੁਲ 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 ਜੀ।
ਸੋ ਜਿਸ ਤਰ੍ਹਾਂ ਦਾ ਹੁਕਮ ਉੱਤੋਂ ਹੁੰਦਾ, ਤੇ ਮੈਂ ਕਿਉਂਕਿ ਇੱਥੋਂ ਦਾ ਰਹਿਣ ਵਾਲਾ ਵਸਨੀਕ ਹਾਂ, ਮੈਨੂੰ ਸਾਰਾ ਪਤਾ ਤੇ ਮੈਨੂੰ ਇੱਕ ਇੱਕ ਪਿੰਡ ਦਾ ਪਤਾ, ਕਿਉਂਕਿ ਮੈਂ ਇੱਥੇ 94 'ਚ ਵੀ ਰਾਹਤ ਵੰਡੀ ਸੀ ਐਜ਼ SDM।
ਜੀ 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 ਜੀ
ਉਦੋਂ ਤਕਰੀਬਨ 14 ਕਰੋੜ ਰੁਪਈਆ ਵੰਡਿਆ ਸੀ 94 'ਚ। ਸੋ ਲੋਕਾਂ ਦੀਆਂ ਜੋ ਲੋੜਾਂ ਉਹ ਵੀ ਪਤਾ ਸਾਨੂੰ, ਲੋਕਾਂ ਨੂੰ ਜੋ ਮੈਡੀਕਲੀ ਚਾਹੀਦਾ। ਇਸ ਵੇਲੇ ਰਾਸ਼ਨ ਤੇ ਬੇਅੰਤ ਹੈ ਹਰ ਜਗ੍ਹਾ ਤੇ, ਹਰ ਕੈਂਪ ਦੇ ਵਿੱਚ। ਮੈਡੀਕਲ ਦੀਆਂ ਕਿੱਟਾਂ, ਚਾਰਾ, ਅਸੀਂ 3-4 ਦਿਨ ਪਹਿਲਾਂ 3 ਮੋਟਰ ਬੋਟਸ ਵੀ ਘਨੀਏ ਕੇ ਬਾਂਗਰ ਖਾਲਸਾ ਏਡ ਵਾਲਿਆਂ ਨੂੰ ਦਿੱਲੀ ਤੋਂ ਆਈਆਂ ਸੀ। 11-11 ਲੱਖ ਰੁਪਏ ਦੀ ਬੋਟ ਹੈ, ਉਹ ਅਸੀਂ ਸਪਲਾਈ ਕਰਕੇ ਆਏ ਹਾਂ। ਉਹ ਫਾਜ਼ਿਲਕਾ ਬੋਰ ਤੱਕ ਉਹ ਬੋਟਸ ਨੂੰ ਯੂਜ਼ ਕਰ ਰਹੇ ਆ।
ਸੋ ਸਾਡੀ ਇਹੋ ਹੀ ਕੋਸ਼ਿਸ਼ ਹੈ ਕਿ ਬੜਾ ਗਰੀਬ ਇਲਾਕਾ ਮੇਰਾ ਦੇਖਿਆ ਹੋਇਆ ਸਾਰਾ, ਰਮਦਾਸ ਤੱਕ, ਉੱਧਰੋਂ ਘੋਨੇਵਾਲ ਤੋਂ ਸ਼ੁਰੂ ਹੁੰਦਾ ਅੰਮ੍ਰਿਤਸਰ, ਘੋਨੇਵਾਲ ਤੋਂ ਪਰਲੇ ਪਾਸੇ ਡੇਰਾ ਬਾਬਾ ਨਾਨਕ ਗੁਰਦਾਸਪੁਰ ਡਿਸਟ੍ਰਿਕਟ ਆ। ਸੋ ਮੈਂ ਗੁਰਦਾਸਪੁਰ ਵੀ ਐਸਡੀਐਮ ਬਾਬਾ ਬਟਾਲਾ ਰਿਹਾ, ਇੱਧਰ ਮੈਂ ਐਸਡੀਐਮ ਅਜਨਾਲਾ ਰਿਹਾ। ਇਹ ਸਾਰੀ ਬੈਲਟ ਜਿਹੜੀ ਹੈ ਮੇਰੀ ਦੇਖੀ ਹੋਈ ਹੈ। ਸੋ ਜਿੰਨੀ ਸਾਡੀ ਸਮਝ ਹੈ, ਜਿੰਨੀ ਸਾਡੀ ਸਮਰੱਥਾ ਹੈ, ਜਿੰਨੀ ਦਿੱਲੀ ਦੀ ਸੇਵਾ ਜਿਹੜੀ ਆਈ ਹੈ, ਮੈਂ ਧੰਨਵਾਦ ਹਾਂ ਦਿੱਲੀ ਦੀ ਸੰਗਤ ਦਾ, ਜਿਨ੍ਹਾਂ ਨੇ ਹਰ ਇਲਾਕੇ ਚੋਂ ਵੱਖ-ਵੱਖ ਇਲਾਕਿਆਂ ਦੇ ਗੁਰਦੁਆਰਿਆਂ 'ਚ ਸਮੱਗਰੀ ਇਕੱਠੀ ਕਰਕੇ ਟਰੱਕਾਂ ਦੇ ਰਾਹੀਂ ਮੁੰਡੇ ਉੱਥੋਂ, ਯੰਗ ਮੁੰਡੇ ਦਿੱਲੀ ਤੋਂ ਨਾਲ ਆਏ ਸੀ, ਭੱਜ ਭੱਜ ਕੇ ਇੱਥੇ ਸੇਵਾ ਕਰਦੇ ਰਹੇ। ਮੈਂ ਧੰਨਵਾਦ ਹਾਂ ਤੁਹਾਡਾ ਵੀ, ਇੱਥੋਂ ਦੀ ਜਨਤਾ ਦਾ ਜਿਨ੍ਹਾਂ ਨੇ ਪੂਰਾ ਸਹਿਯੋਗ ਦਿੱਤਾ, ਤੇ ਦਿੱਲੀ ਦੇ ਪ੍ਰਧਾਨ ਜੀ ਦਾ, ਕਾਲਕਾ ਜੀ ਦਾ, ਕਾਹਲੋਂ ਸਾਹਿਬ ਸੈਕਟਰੀ ਜੀ ਦਾ, ਤੇ ਜਿੰਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਆ ਜਿਹੜੇ ਵੱਧ ਚੜ੍ਹ ਕੇ ਸੇਵਾ ਕਰ ਰਹੇ ਆ, ਮੈਂ ਉਹਨਾਂ ਦਾ ਵੀ ਧੰਨਵਾਦ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਨੇ ਉਹ ਗਰਾਊਂਡ ਜ਼ੀਰੋ ਤੋਂ ਸਾਂਝੀਆਂ ਕੀਤੀਆਂ ਨੇ। ਅੱਜ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਹਾਲਾਤ, ਪਾਣੀ ਜਿਹੜਾ ਹੇਠਾਂ ਜ਼ਰੂਰ ਜਾ ਚੁੱਕਾ ਆ, ਪਰ ਹਾਲਾਤ ਜਿਹੜੇ ਨੇ ਉਹ ਚਿੰਤਾਜਨਕ ਬਣੇ ਹੋਏ ਨੇ। ਔਰ ਸੱਕੀ ਨਾਲਾ ਅਜਨਾਲਾ ਦੇ ਵਿੱਚ ਸਾਡੀ ਮੌਜੂਦਗੀ ਸੀ। ਇਸ ਸਮੇਂ ਲੰਗਰ ਲਗਾਤਾਰ ਜਾਰੀ ਨੇ, ਦਵਾਈਆਂ ਦੇ ਕੈਂਪ ਜਿਹੜੇ ਨੇ ਉਹ ਲਗਾਤਾਰ ਜਾਰੀ ਨੇ। ਸੋ ਤੁਸੀਂ ਹਮਦਰਦ ਟੀਵੀ ਨਾਲ ਜੁੜੇ ਹੋਏ ਸੀ। ਅਜਨਾਲਾ ਤੋਂ ਪ੍ਰਦੀਪ ਅਰੋੜਾ।